ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਛੰਤ ਮਹੱਲਾ ਚੌਥਾ ਘਰ ਦੂਜਾ। ਹਰਿ ਹਰਿ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰਿ ਨਾਮ ਜੀਉ। ਹਰਿ ਸੇਵਾ ਪਾਈ ਪਰਮ ਗਤ ਪਾਈ, ਹਰਿ ਊਤਮ ਹਰਿ ਹਰਿ ਕਾਮ ਜੀਉ। ਹਰਿ ਊਤਮ ਕਾਮ ਜਪੀਐ ਹਰਿ ਨਾਮ, ਹਰਿ ਜਪੀਐ ਅਸਥਿਰ ਹੋਵੇ। ਜਨਮ ਮਰਨ ਦੋਵੇ ਦੁਖ ਮੇਟੇ, ਸਹਿਜੇ ਹੀ ਸੁਖ ਸੋਵੇ। ਹਰਿ ਹਰਿ ਕਿਰਪਾ ਧਾਰੋ ਠਾਕੁਰ, ਹਰਿ ਜਪੀਐ ਆਤਮ ਰਾਮ ਜੀਉ। ਹਰਿ ਹਰਿ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰਿ ਨਾਮ ਜੀਉ। ਹਰਿ ਨਾਮ ਪਦਾਰਥ ਕਲਜੁਗ ਊਤਮ, ਹਰਿ ਜਪੀਐ ਸਤਿਗੁਰ ਪਾਏ ਜੀਉ। ਗੁਰਮੁਖ ਹਰਿ ਪੜੀਐ ਗੁਰਮੁਖ ਹਰਿ ਸੁਣੀਐ, ਹਰਿ ਜਪਤ ਸੁਣਤ ਦੁਖ ਜਾਏ ਜੀਉ। ਹਰਿ ਹਰਿ ਨਾਮ ਜਪਿਆ ਦੁਖ ਬਿਨਸਿਆ, ਹਰਿ ਨਾਮ ਪਰਮ ਸੁਖ ਪਾਇਆ। ਸਤਿਗੁਰ ਗਿਆਨ ਬਲਿਆ ਘਟ ਚਾਨਣ, ਅਗਿਆਨ ਅੰਧੇਰ ਗਵਾਇਆ। ਹਰਿ ਹਰਿ ਨਾਮ ਤਿਨੀ ਅਰਾਧਿਆ, ਜਿਨ ਮਸਤਕ ਧੁਰ ਲਿਖ ਪਾਏ ਜੀਉ। ਹਰਿ ਨਾਮ ਪਦਾਰਥ ਕਲਜੁਗ ਊਤਮ, ਹਰਿ ਜਪੀਐ ਸਤਿਗੁਰ ਪਾਏ ਜੀਉ। ਹਰਿ ਹਰਿ ਮਨ ਭਾਇਆ ਪਰਮ ਸੁਖ ਪਾਇਆ, ਹਰਿ ਲਾਹਾ ਪਦ ਨਿਰਬਾਨ ਜੀਉ। ਹਰਿ ਪ੍ਰੀਤ ਲਗਾਈ ਹਰਿ ਨਾਮ ਸਖਾਈ, ਭਰਮ ਚੂਕਾ ਆਵਣ ਜਾਣ ਜੀਉ। ਆਵਣ ਜਾਣਾ ਭਰਮ ਭਉ ਭਾਗਾ, ਹਰਿ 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 ਗੁਣ ਗਾਇਆ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਹਰਿ ਹਰਿ ਨਾਮ ਸਮਾਇਆ। ਜਿਨ ਹਰਿ ਧਿਆਇਆ ਧੁਰ ਭਾਗ ਲਿਖ ਪਾਇਆ, ਤਿਨ ਸਫਲ ਜਨਮ ਪਰਵਾਨ ਜੀਉ। ਹਰਿ ਹਰਿ ਮਨ ਭਾਇਆ ਪਰਮ ਸੁਖ ਪਾਇਆ, ਹਰਿ ਲਾਹਾ ਪਦ ਨਿਰਬਾਨ ਜੀਉ। ਜਿਨ ਹਰਿ ਮੀਠ ਲਗਾਨਾ ਤੇ ਜਨ ਪਰਧਾਨਾ, ਤੇ ਊਤਮ ਹਰਿ ਹਰਿ ਲੋਗ ਜੀਉ। ਹਰਿ ਨਾਮ ਵਡਾਈ ਹਰਿ ਨਾਮ ਸਖਾਈ, ਗੁਰ ਸਬਦੀ ਹਰਿ ਰਸ ਭੋਗ ਜੀਉ। ਹਰਿ ਰਸ ਭੋਗ ਮਹਾ ਨਿਰਜੋਗ, ਵਡਭਾਗੀ ਹਰਿ ਰਸ ਪਾਇਆ। ਸੇ ਧੰਨ ਵਡੇ ਸਤਪੁਰਖਾ ਪੂਰੇ, ਜਿਨ ਗੁਰਮਤਿ ਨਾਮ ਧਿਆਇਆ। ਜਨ ਨਾਨਕ ਰੇਨ ਮੰਗੈ ਪਗ ਸਾਧੂ ਮਨ ਚੂਕਾ ਸੋਗ ਵਿਜੋਗ ਜੀਉ। ਜਿਨ ਹਰਿ ਮੀਠ ਲਗਾਨਾ ਤੇ ਜਨ ਪਰਧਾਨਾ, ਤੇ ਊਤਮ ਹਰਿ ਹਰਿ ਲੋਗ ਜੀਉ। ਆਸਾ ਮਹੱਲਾ ਚੌਥਾ।
ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ। ਮਨ ਤਨ ਹਰ ਗਾਵੇ ਪਰਮ ਸੁਖ ਪਾਵੇ, ਹਰ ਹਿਰਦੇ ਹਰ ਗੁਣ ਗਿਆਨ ਜੀਉ। ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ, ਸੋਭਾ ਗੁਰਮੁਖ ਹੋਈ। ਅੰਦਰ ਬਾਹਰ ਹਰ ਪ੍ਰਭ ਏਕੋ, ਦੂਜਾ ਅਵਰ ਨਾ ਕੋਈ। ਹਰ ਹਰ ਲਿਵ ਲਾਈ ਹਰ ਨਾਮ ਸਖਾਈ, ਹਰ ਦਰਗਹਿ ਪਾਵੇ ਮਾਨ ਜੀਉ। ਸਤਜੁਗ ਸਭ ਸੰਤੋਖ ਸਰੀਰਾ, ਪਗ ਚਾਰੇ ਧਰਮ ਧਿਆਨ ਜੀਉ। ਤ੍ਰੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਪਗ ਚੌਥਾ ਖਿਸਿਆ ਤ੍ਰੈ ਪਗ ਟਿਕਿਆ, ਮਨ ਹਿਰਦੇ ਕ੍ਰੋਧ ਜਲਾਏ ਜੀਉ। ਮਨ ਹਿਰਦੇ ਕ੍ਰੋਧ ਮਹਾ ਬਿਸਲੋਦ, ਨਿਰਪਤਾਵੇ ਲੜ ਦੁਖ ਪਾਇਆ। ਅੰਤਰ ਮਮਤਾ ਰੋਗ ਲਗਾਨਾ, ਹਉਮੈ ਅਹੰਕਾਰ ਵਧਾਇਆ। ਹਰਿ ਹਰਿ ਕਿਰਪਾ ਧਾਰੀ ਮੇਰੇ ਠਾਕੁਰ ਬਿਖ ਗੁਰਮਤਿ, ਹਰ ਨਾਮ ਲਹਿ ਜਾਏ ਜੀਉ। ਤ੍ਰੇਤਾ ਜੁਗ ਆਇਆ ਅੰਤਰ ਜੋਰ ਪਾਇਆ, ਜਤ ਸੰਜਮ ਕਰਮ ਕਮਾਏ ਜੀਉ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ। ਤਪ ਤਾਪਨ ਤਾਪੇ ਜਗ ਪੁਨ ਅਰੰਭੇ, ਅਤ ਕਿਰਿਆ ਕਰਮ ਕਮਾਏ ਜੀਉ। ਕਿਰਿਆ ਕਰਮ ਕਮਾਇਆ ਪਗ ਦੁਇ ਖਿਸਕਾਇਆ, ਦੁਇ ਪਗ ਟਿਕੈ ਟਿਕਾਏ ਜੀਉ। ਮਹਾ ਜੁਧ ਜੋਧ ਬਹੁ ਕੀਨੇ, ਵਿੱਚ ਹਉਮੈ ਪਚ ਪਚਾਏ ਜੀਉ। ਦੀਨ ਦਿਆਲ ਗੁਰ ਸਾਧ ਮਿਲਾਇਆ, ਮਿਲ ਸਤਿਗੁਰ ਮਲ ਲਹਿ ਜਾਏ ਜੀਉ। ਜੁਗ ਦੁਆਪਰ ਆਇਆ ਭਰਮ ਭਰਮਾਇਆ, ਹਰ ਗੋਪੀ ਕਾਨ ਉਪਾਏ ਜੀਉ। ਕਲਜੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਉ। ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ, ਹਰ ਕੀਰਤ ਹਰ ਸ਼ਾਂਤ ਪਾਏ ਜੀਉ। ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ, ਹਰ ਹਰ ਨਾਮ ਖੇਤ ਜਮਾਇਆ। ਕਲਜੁਗ ਬੀਜ ਬੀਜੇ ਬਿਨ ਨਾਵੇ, ਸਭ ਲਾਹਾ ਮੂਲ ਗਵਾਇਆ। ਜਨ ਨਾਨਕ ਗੁਰ ਪੂਰਾ ਪਾਇਆ, ਮਨ ਹਿਰਦੇ ਨਾਮ ਲਖਾਏ ਜੀਉ। ਕਲਜੁਗ ਹਰ ਕੀਆ ਪਗ ਤ੍ਰੈ ਖਿਸਕੀਆ, ਪਗ ਚੌਥਾ ਟਿਕੇ ਟਿਕਾਏ ਜੀਉ। ਆਸਾ ਮਹੱਲਾ ਚੌਥਾ।
ਹਰਿ ਕੀਰਤ ਮਨ ਭਾਈ, ਪਰਮ ਗਤ ਪਾਈ, ਹਰਿ ਮਨ ਤਨ ਮੀਠ ਲਗਾਨ ਜੀਉ। ਹਰਿ ਹਰਿ ਰਸ ਪਾਇਆ, ਗੁਰਮਤਿ ਹਰਿ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਉ। ਧੁਰ ਮਸਤਕ ਭਾਗ ਹਰਿ ਨਾਮ ਸੁਹਾਗ, ਹਰਿ ਨਾਮੇ ਹਰਿ ਗੁਣ ਗਾਇਆ। ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰਿ ਨਾਮੇ ਹਰਿ ਸੋਹਾਇਆ। ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਉ। ਹਰਿ ਕੀਰਤ ਮਨ ਭਾਈ, ਪਰਮ ਗਤ ਪਾਈ, ਹਰਿ ਮਨ ਤਨ ਮੀਠ ਲਗਾਨ ਜੀਉ। ਹਰਿ ਹਰਿ ਜਸ ਗਾਇਆ, ਪਰਮ ਪਦ ਪਾਇਆ, ਤੇ ਊਤਮ ਜਨ ਪਰਧਾਨ ਜੀਉ। ਤਿਨ ਹਮ ਚਰਨ ਸਰੇਵਹਿ, ਖਿਨ ਖਿਨ ਪਗ ਧੋਵਹਿ, ਜਿਨ ਹਰਿ ਮੀਠ ਲਗਾਨ ਜੀਉ। ਹਰਿ ਮੀਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗਾ ਰਤੀ ਚਾਰੇ, ਗੁਰਮਤਿ ਹਰਿ ਗਾਇਆ, ਹਰਿ ਹਾਰ ਉਰ ਪਾਇਆ, ਹਰਿ ਨਾਮਾ ਕੰਠ ਧਾਰੇ। ਸਭ ਏਕ ਦ੍ਰਿਸ਼ਟ ਸਮਤ ਕਰ ਦੇਖੇ, ਸਭ ਆਤਮ ਰਾਮ ਪਛਾਨ ਜੀਉ। ਹਰਿ ਹਰਿ ਜਸ ਗਾਇਆ, ਪਰਮ ਪਦ ਪਾਇਆ, ਤੇ ਊਤਮ ਜਨ ਪਰਧਾਨ ਜੀਉ। ਸਤ ਸੰਗਤ ਮਨ ਭਾਈ, ਹਰਿ ਰਸਨ ਰਸਾਈ, ਵਿੱਚ ਸੰਗਤ ਹਰਿ ਰਸ ਹੋਏ ਜੀਉ। ਹਰਿ ਹਰਿ ਅਰਾਧਿਆ, ਗੁਰ ਸਬਦ ਵਿਗਾਸਿਆ, ਬੀਜਾ ਅਵਰ ਨ ਕੋਇ ਜੀਉ। ਅਵਰ ਨ ਕੋਇ ਹਰਿ ਅੰਮ੍ਰਿਤ ਸੋਇ, ਜਿਨ ਪੀਆ ਸੋ ਬਿਧ ਜਾਣੈ। ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਨਾਮੋ ਸੇਵ ਨਾਮੋ ਆਰਾਧੇ, ਬਿਨ ਨਾਮੇ ਅਵਰ ਨ ਕੋਇ ਜੀਉ। ਸਤ ਸੰਗਤ ਮਨ ਭਾਈ, ਹਰਿ ਰਸਨ ਰਸਾਈ, ਵਿੱਚ ਸੰਗਤ ਹਰਿ ਰਸ ਹੋਏ ਜੀਉ। ਹਰਿ ਦਇਆ ਪ੍ਰਭ ਤਾਰੋ ਭਾਖਨ, ਹਮ ਤਾਰੋ ਕੱਢ ਲੇਵੋ ਸਬਦ ਸੁਭਾਇ ਜੀਉ। ਮੋਹ ਚੀਕੜ ਫਾਥੇ ਨੀਕਰਤ ਹਮ ਜਾਤੇ, ਹਰਿ ਬਾਂਹ ਪ੍ਰਭੂ ਪਕਰਾਏ ਜੀਉ। ਪ੍ਰਭ ਬਾਂਹ ਪਕਰਾਈ ਊਤਮ ਮਤ ਪਾਈ, ਗੁਰ ਚਰਨੀ ਜਨ ਲਾਗਾ। ਹਰਿ ਹਰਿ ਨਾਮ ਜਪਿਆ ਆਰਾਧਿਆ, ਮੁਖ ਮਸਤਕ ਭਾਗ ਸੁਭਾਗਾ। ਜਨ ਨਾਨਕ ਹਰਿ ਕਿਰਪਾ ਧਾਰੀ, ਮਨ ਹਰਿ ਹਰਿ ਮੀਠਾ ਲਾਏ ਜੀਉ। ਹਰਿ ਦਇਆ ਪ੍ਰਭ ਤਾਰੋ ਭਾਖਨ, ਹਮ ਤਾਰੋ ਕੱਢ ਲੇਵੋ ਸਬਦ ਸੁਭਾਏ ਜੀਉ।